ਇੱਕ ਭਾਈ ਰਾਜਾ ਸੀ, ਉਹਦੇ ਨੌਕਰ ਰੱਖਿਆ ਹੋਇਆ ਸੀ ਕੋਈ ਇਮਾਨਦਾਰ ਬੰਦਾ, ਤੇ ਉਹਦੀ ਜ਼ਿੰਮੇਵਾਰੀ ਸੀਗੀ ਮੰਨ ਲਾ ਸਾਰੇ ਨੌਕਰਾਂ ਚੋਕਰਾਂ 'ਚ ਹਿਸਾਬ ਕਿਤਾਬ, ਖਰਚਾ ਪਾਣੀ ਦੇਣਾ ਕਰਨਾ, ਸਾਰਾ ਉਹਦੀ ਜ਼ਿੰਮੇਵਾਰੀ ਸੀ। ਉਹਨੂੰ ਭਾਈ ਵਜ਼ੀਰ ਨੇ ਸਮਝ ਲੈ ਉਹਨੂੰ ਕਿਹਾ, ਕਹਿੰਦਾ ਵੀ ਮੈਂ ਕੰਮ ਜਾ ਕੇ ਆਉਣਾ, ਵੀ ਮੇਰੀ ਦੋ ਦਿਨ ਡਿਊਟੀ ਸਾਂਭੀ ਤੂੰ। ਕਹਿੰਦਾ ਵੀ ਸਾਂਭ ਲੂੰ। ਤੇ ਵਜ਼ੀਰ ਭਾਈ ਵਗ ਗਿਆ। ਉਹ ਭਾਈ ਰਾਜੇ ਨੂੰ ਜਦੋਂ ਕੋਈ ਕੰਮ ਹੁੰਦਾ ਵਜ਼ੀਰ ਉਦੋਂ ਜਾਂਦਾ ਨਾਲ, ਜਾਂ ਜਦੋਂ ਕਚਹਿਰੀ ਲਾਉਂਦਾ ਰਾਜਾ ਉਦੋਂ ਵਜ਼ੀਰ ਦਾ ਕੰਮ ਹੁੰਦਾ। ਜਦੋਂ ਭਾਈ ਰਾਜੇ ਨੇ ਕਿਤੇ ਜਾਣਾ ਤੀ, ਉਹ ਕਹਿੰਦਾ ਵੀ ਫਲਾਨਾ ਸਿਆਂ ਵਜ਼ੀਰ, ਕਹਿੰਦਾ ਜੀ ਉਹ ਮੇਰੀ ਡਿਊਟੀ ਲਾ ਕੇ ਗਿਆ, ਵੀ ਉਹ ਕੰਮ ਗਿਆ ਹੋਇਆ। ਤੇ ਕਹਿੰਦਾ ਫਿਰ ਆਪਾਂ ਵੀ ਫਲਾਨੇ ਥਾਂ ਨੂੰ ਚੱਲਣਾ, ਮੇਰੇ ਨਾਲ ਚੱਲ। ਕਹਿੰਦਾ ਜੀ ਚਲੋ। ਹੁਣ ਘੋੜੇ ਤੋਂ ਕਿਤੇ ਬੈਠਾ ਨਹੀਂ ਤੀ ਵਿਚਾਰਾ। ਤੇ ਉਹ ਕਹਿੰਦਾ ਵੀ ਖੋਲ ਲਾ ਘੋੜਾ ਵਜ਼ੀਰ ਵਾਲਾ। ਕਹਿੰਦਾ ਜੀ ਮੈਂ ਤਾਂ ਘੋੜੇ ਤੇ ਕਿਤੇ ਬੈਠਾ ਨਹੀਂ। ਉਹ ਕਹਿੰਦਾ ਫਿਰ ਘੋੜਾ ਤਾਂ ਜ਼ਰੂਰੀ ਆ ਨਾਲ। ਕਹਿੰਦਾ ਜੀ ਨਾ, ਮੈਂ ਤਾਂ ਘੋੜੇ ਤੇ ਕਿਤੇ ਬੈਠਾ ਨਹੀਂ ਫਿਰ। ਉਹ ਕਹਿੰਦਾ ਫਿਰ ਐਂ ਕਰ ਜਾ, ਫਲਾਨੇ ਘਰੇ ਜਾ ਤੂੰ, ਤੂੰ ਘੋੜੇ ਤੇ ਮਗਰ ਬਹਿ ਜੀ ਭਾਈ, ਜੇ ਨਹੀਂ ਤੂੰ ਇਕੱਲਾ ਪਹਿਨ ਸਕਦਾ। ਕਹਿੰਦਾ ਫਲਾਨੇ ਘਰੇ ਵਗ ਜਾ ਭਈ, ਉਹ ਮਰਾਸੀਆਂ ਦਾ ਘਰ ਹੈ, ਉੱਥੇ ਘੋੜਾ ਸਵਾਰ ਹੈ ਕੋਈ, ਉਹਨੂੰ ਲੈ ਕੇ ਆ। ਵਗ ਗਿਆ। ਕਹਿੰਦਾ ਵੀ ਰਾਜੇ ਦਾ ਆਰਡਰ ਹੈ, ਜਿਹੜਾ ਤੁਹਾਡਾ ਘੋੜ ਸਵਾਰ ਹੈ ਉਹ ਬੰਦਾ ਚਾਹੀਦਾ ਉਹਨੂੰ। ਉਹ ਕਹਿੰਦੇ ਵੀ ਲੈ ਜਾ। ਵਗ ਗਿਆ। ਕਹਿੰਦਾ ਜੀ ਹੁਕਮ। ਕਹਿੰਦਾ ਹੁਕਮ ਕੀ ਆ ਭਾਈ, ਸਾਡਾ ਵਜ਼ੀਰ ਗਿਆ ਹੋਇਆ ਕੰਮ, ਇਹਨੇ ਵਜ਼ੀਰ ਦੀ ਥਾਂ ਇਹ ਜਾਊਗਾ। ਕਹਿੰਦਾ ਇਹ ਘੋੜ ਸਵਾਰ ਨਹੀਂ ਹੈਗਾ, ਘੋੜੇ ਤੇ ਚੜਿਆ ਨਹੀਂ ਕਿਤੇ, ਇਹਨੂੰ ਤੂੰ ਲੈ ਕੇ ਚੱਲਣਾ ਮੇਰੇ ਨਾਲ, ਵੀ ਤੇਰੀ ਇਹੀ ਜ਼ਿੰਮੇਵਾਰੀ ਹੈ। ਕਹਿੰਦਾ ਜੀ ਸੱਤ ਵਚਨ, ਲੈ ਚੱਲਦਾ। ਹੁਣ ਤੇ ਮਰਾਸੀ ਦਾ ਮੁੰਡਾ ਭਾਈ ਘੋੜੇ ਤੇ ਬੈਠ ਗਿਆ, ਮਗਰ ਉਹ ਬਿਠਾ ਲਿਆ ਜਿਹੜਾ ਕੋਈ ਜ਼ਿੰਮੇਵਾਰ ਸੀ ਬੱਚੇ ਨਾਲ। ਉਹ ਕਹਿੰਦਾ ਓਏ ਥੋੜ੍ਹੀ ਜਿਹੀ ਦੂਰ ਗਏ ਜਦੋਂ ਮਰਾਸੀ ਦੇ ਮੁੰਡੇ ਨੂੰ ਬੋਲਦਾ, ਜਦੋਂ ਰਾਜਾ ਥੋੜ੍ਹਾ ਜਿਹਾ ਮੂਹਰੇ ਲੰਘ ਗਿਆ। ਕਹਿੰਦਾ ਓਏ ਮੈਨੂੰ ਗੱਲ ਸੁਣ। ਕਹਿੰਦਾ ਹਾਂ। ਕਹਿੰਦਾ ਆਪਾਂ ਦੋ ਸਵਾਰ ਆ, ਉਹ ਇਕੱਲਾ ਹੈ ਘੋੜੇ ਤੇ। ਕਹਿੰਦਾ ਇਹ ਇਹਨੂੰ ਵੀ ਭਾਰ ਲੱਗਦਾ ਵਿਚਾਰੇ ਨੂੰ, ਇਹ ਵੀ ਆਪਣੇ ਵਰਗਾ ਹੈ। ਕਹਿੰਦਾ ਜੇ ਆਹ ਦਿਮਾਗ ਵਰਤਣਾ ਤਾਂ ਮੈਂ ਮੁੜ ਜਾਣਾ, ਤੂੰ ਇਕੱਲਾ ਵਗ ਜਾ। ਉਹਨੂੰ ਭਾਈ ਦੋ ਦਸ ਕੁ ਕਰਮਾਂ ਗਾਹਾਂ ਗਏ, ਉਹਦੇ ਢਿੱਡ 'ਚ ਆਈ ਗੱਲ। ਉਹ ਕਹਿੰਦਾ ਤੂੰ ਐਂ ਕਰ ਫਿਰ ਮੁੜ ਜਾ, ਮੈਨੂੰ ਫੜਾ ਘੋੜਾ। ਉਹ ਡਰਦਾ ਡਰਾਉਂਦਾ ਵਿਚਾਰਾ ਰਾਜੇ ਦੇ ਮਗਰ ਤੁਰਿਆ ਗਿਆ ਲਈ ਘੋੜਾ।
ਰਾਜਾ ਤਾਂ ਭਾਈ ਤੁਰੀ ਗਿਆ, ਰਾਤ ਪੈਣ ਵਾਲੀ ਹੋ ਗਈ। ਉਹ ਕਹਿੰਦਾ ਰਾਜਾ ਨਾ, ਕਹਿੰਦਾ ਹਾਂ। ਕਹਿੰਦਾ ਕਿੱਡੀ ਕੁ ਦੂਰ ਜਾਵਾਂਗੇ, ਰਾਤ ਪੈਣ ਵਾਲੀ ਹੋ ਗਈ, ਮਗਰ ਵੀ ਮੁੜਨਾ। ਉਹ ਕਹਿੰਦਾ ਵੀ ਤੁਰਿਆ ਥੋੜ੍ਹੀ ਜਿਹੀ ਦੂਰ ਹੋਰ ਜਾਵਾਂ। ਥੋੜ੍ਹੀ ਜਿਹੀ ਦੂਰ ਕਰਦਾ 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 ਸਾਰੀ ਰਾਤ ਲੰਘ ਗਈ ਭਾਈ, ਦਿਨ ਚੜ੍ਹ ਗਿਆ। ਦਿਨ ਚੜ੍ਹਿਆ, ਉਹ ਕਹਿੰਦਾ ਲੈ ਵੀ ਹੁਣ ਘੋੜਾ ਬੰਨ੍ਹ ਦੇ ਇੱਥੇ, ਘਾਹ ਪਾ ਘੋੜਿਆਂ ਨੂੰ। ਤੇ ਘੋੜਿਆਂ ਨੂੰ ਘਾਹ ਘੂਹ ਪਾਤਾ ਰਾਜੇ ਨੇ। ਰਾਜਾ ਕਹਿੰਦਾ ਆਪਾਂ ਹੁਣ ਸ਼ਰਾਮ ਕਰ ਲਈਏ ਬੰਦਾ, ਫੇਰ ਚਾਲਾ ਫੜਾਂਗੇ। ਤੇ ਬੰਦੇ ਝੱਟ ਪੈ ਗਏ ਭਾਈ, ਉਹਨੂੰ ਭਾਈ ਹੁਣ ਕਿੱਥੇ ਟੇਕ। ਉਹ ਕਹਿੰਦਾ ਰਾਜਾ ਨੇ ਚਲੋ ਚੱਲੀਏ। ਕਹਿੰਦਾ ਚੱਲ ਖੋਲ ਘੋੜੇ। ਖੋਲ੍ਹਿਆ ਘੋੜਾ ਵੀ ਰਾਜਾ ਹੋ ਗਿਆ ਸਵਾਰ। ਤੇ ਰਾਜਾ ਹੁਣ ਜਿੱਧਰੋਂ ਗਿਆ ਤੇ ਉੱਧਰ ਨੂੰ ਹੀ ਮੋੜ ਲਿਆ ਘੋੜਾ ਉਹਨੇ ਬਾਖਰ। ਉਹ ਕਹਿੰਦਾ ਜੀ ਇੱਧਰੋਂ ਤਾਂ ਆਏ ਆਪਾਂ ਆਪਣੇ ਸ਼ਹਿਰ ਕਿੰਨੀ, ਇੱਧਰ ਹੀ ਫੇਰ ਮੁੜ ਪਏ। ਕਹਿੰਦਾ ਕੋਈ ਨਾ, ਤੁਰਿਆ ਤੁਰਿਆ ਭਾਈ ਤੁਰਿਆ। ਗੱਲ ਮੁੱਕਦੀ ਕਰ, ਜਿੰਨੇ ਟਾਈਮ 'ਚ ਗਿਆ ਤੇ ਉਹਨੇ ਟਾਈਮ 'ਚ ਹੀ ਆ ਗਿਆ ਮੁੜ ਕੇ ਮਹਿਲਾਂ 'ਚ। ਉਹ ਭਾਈ ਚੁੱਪ ਕਰਕੇ ਉਹਨੇ ਘੋੜਾ ਤਾਂ ਬੰਨ੍ਹ ਤੇ ਪੈ ਗਏ, ਥੱਕੇ ਤੀਗੇ। ਤੇ ਦੂਜੇ ਦਿਨ ਵਜ਼ੀਰ ਆ ਗਿਆ, ਤੀਜੇ ਦਿਨ ਲਾਲਾ ਵਜ਼ੀਰ ਆ ਗਿਆ ਤੋਂ। ਉਹ ਕਹਿੰਦਾ ਵੀ ਰਾਜਾ, ਉਹਨੇ ਕਚਹਿਰੀ ਲਾ ਲਈ ਰਾਜੇ ਨੇ। ਤੇ ਉਹ ਕਹਿੰਦਾ ਜੀ ਪਹਿਲਾਂ ਮੈਨੂੰ ਸਵਾਲ ਪੁੱਛ ਲੈਣ ਦਿਓ ਇੱਕ ਰਾਜੇ ਨੂੰ। ਕਹਿੰਦਾ ਪੁੱਛ ਲੈ। ਕਹਿੰਦਾ ਰਾਜੇ ਨੇ ਕਚਹਿਰੀ ਦੇ ਵਿੱਚ ਇੱਕ ਸਵਾਲ ਪੁੱਛਦਾ, ਮੈਨੂੰ ਉਹ ਦੱਸ। ਕਹਿੰਦਾ ਜੀ ਦੱਸ, ਪੁੱਛ। ਕਹਿੰਦਾ ਮੈਨੂੰ ਐਂ ਦੱਸ ਵੀ ਆਪਾਂ ਕਰਿਆ ਨਹੀਂ ਕੋਈ ਕਤਰਾਇਆ ਨਹੀਂ, ਤੁਰੇ ਗਿਆ ਤੁਰੇ ਆਏ ਆ, ਦੋ ਰਾਤਾਂ ਲੰਘ ਗਈਆਂ ਆਪਣੀਆਂ ਤੁਰੇ ਫਿਰਦਿਆਂ ਦੀਆਂ, ਦਿਨ ਲੰਘ ਗਏ ਦੋ, ਵੀ ਤੇ ਉੱਥੇ ਕੰਮ ਕੀ ਜਿਹੜੇ ਕੰਮ ਤੂੰ ਗਿਆ ਤੀ? ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸੂਗਾ। ਤੇ ਭਾਈ ਰਾਜਾ ਕਹਿੰਦਾ ਵੀ ਐਂ ਕਰੋ ਵੀ ਕਚਹਿਰੀ ਦੀ ਕਾਨੂੰਨ ਬਾਈ ਸ਼ੁਰੂ ਕਰੋ। ਵਜ਼ੀਰ ਬੋਲਦਾ ਹੁੰਦਾ ਸੀ ਨਾ ਕਚਹਿਰੀ ਦੇ ਵਿੱਚ, ਜਿਹੜਾ ਕੋਈ ਸਵਾਲ ਕਰਨਾ ਵਜ਼ੀਰ ਕਰੂਗਾ। ਵਜ਼ੀਰ ਕਹਿੰਦਾ ਜੀ ਇੱਕ ਬੰਦੇ ਦੀ ਮੇਰੇ ਕੋਲੇ ਹੋ ਆਈ ਆ ਦਰਖਾਸਤ ਵੀ ਐਂ ਕਰਕੇ ਕੋਈ ਤੰਗ ਕਰਦਾ ਕਿਸੇ ਨੂੰ, ਵੀ ਉਹਨੇ ਲਿਖ ਕੇ ਦਿੱਤਾ ਵੀ ਰਾਜਾ ਪਰਜਾ ਚ ਗੇੜਾ ਕਿਉਂ ਨਹੀਂ ਮਾਰਦਾ। ਉਹ ਕਹਿੰਦਾ ਭਾਈ ਨੌ ਪੜ੍ਹ ਕੀ ਕਿਹੜਾ ਬੰਦਾ ਪੜ੍ਹਿਆ ਨੌ ਜਦੋਂ। ਤੇ ਉਹ ਕਹਿੰਦਾ ਵੀ ਐਂ ਕਰਕੇ ਤਾਂ ਮਰਾਸੀਆਂ ਦਾ ਮੁੰਡਾ ਜੀ, ਘੋੜਸਵਾਰ ਹੈ ਜਿਹਨੇ ਅਰਜ਼ੀ ਦਿੱਤੀ ਹੈ। ਉਹ ਕਹਿੰਦਾ ਭਾਈ ਜਦੋਂ ਬੁਲਾਇਆ, ਇਹ ਕਹਿੰਦਾ ਤਾਂ ਉਹੀ ਹੈ ਜੀ ਜਿਹੜਾ ਮੈਨੂੰ ਘੋੜਸਵਾਰ ਕਰਾ ਕੇ ਆਇਆ ਸੀ। ਕਹਿੰਦਾ ਹਾਂ ਭਾਈ ਦੱਸ ਕੀ ਗੱਲ ਹੈ? ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ। ਕਹਿੰਦਾ ਹਾਂ।
ਕਹਿੰਦਾ ਤੁਸੀਂ ਕੌਣ ਹੋ ਰਾਜੇ? ਮੈਂ ਮਰਾਸੀ। ਕਹਿੰਦਾ ਅੱਛਾ। ਕਹਿੰਦਾ ਜਦੋਂ ਤੂੰ ਕੋਈ ਘੋੜ ਸਵਾਰ ਹੀ ਨਹੀਂ ਹੈਗਾ, ਤੂੰ ਉਹ ਬੰਦੇ ਨੂੰ ਕਿਉਂ ਨਾਲ ਲੈ ਕੇ ਤੁਰਦਾ? ਤੂੰ ਉਹਨੂੰ ਲੈ ਕੇ ਜਾ ਜਿਹੜਾ ਘੋੜ ਸਵਾਰ ਹੈ। ਉਹ ਕਹਿੰਦਾ ਭਾਈ ਗੱਲ ਸੁਣ ਮੇਰੀ, ਇਹ ਕੰਮ ਆ ਮੇਰੇ ਨਾਲ ਜਾਣਾ ਵਜ਼ੀਰ ਦਾ, ਇਹ ਵਜ਼ੀਰ ਨੂੰ ਪੁੱਛੋ, ਮੈਂ ਤਾਂ ਹੁਕਮ ਵਜਾਉਣਾ ਹੈ, ਵਜ਼ੀਰ ਨੇ ਮੇਰੇ ਨਾਲ ਜਾਣਾ ਹੈ। ਵਜ਼ੀਰ ਆਪ ਜਾਵੇ ਜਿਹਨੂੰ ਮਰਜ਼ੀ ਤੋਰੇ, ਉਹ ਜ਼ਿੰਮੇਵਾਰੀ ਵਜ਼ੀਰ ਦੀ ਹੁੰਦੀ ਹੈ। ਕਹਿੰਦਾ ਵੀ ਹਾਂ ਦੱਸ ਵਜ਼ੀਰ। ਕਹਿੰਦਾ ਵੀ ਮੈਂ ਇਹਨੂੰ ਜ਼ਿੰਮੇਵਾਰੀ ਸੰਭਾਲ ਕੇ ਗਿਆ ਤੀ ਇਮਾਨਦਾਰ ਕਰਕੇ, ਵੀ ਇਮਾਨਦਾਰ ਹੈ ਬੰਦਾ। ਕਹਿੰਦਾ ਜੀ ਫਿਰ ਮੈਨੂੰ ਦੋ ਦਿਨ ਦੇ ਦਿਓ, ਮੰਨ ਲੈ ਵੀ ਮੈਂ ਦੋ ਦਿਨਾਂ 'ਚ ਤੁਹਾਨੂੰ ਸਾਰਾ ਕੁਝ ਦੱਸ ਦੂੰ ਵੀ ਇਹ ਇਮਾਨਦਾਰ ਹੈ ਜਾਂ ਨਾ ਹੈ। ਕਹਿੰਦਾ ਵੀ ਠੀਕ ਹੈ। ਕਹਿੰਦਾ ਜੀ ਮੈਨੂੰ ਰੱਖ ਲਓ ਦੋ ਦਿਨਾਂ ਖਾਤਰ ਨੌਕਰ। ਉਹਨਾਂ ਨੇ ਭਾਈ ਰਾਜੇ ਨੇ ਨੌਕਰ ਰੱਖ ਲਿਆ ਉਹ ਮਰਾਸੀ। ਤੇ ਮਰਾਸੀ ਨੂੰ ਕਿਤੇ ਵਾਸਤੇ ਵੱਧ ਔੜਦੀ ਹੁੰਦੀ ਹੈ, ਜਿੰਨੀ ਮਰਾਸੀ ਨੂੰ ਔੜੂ ਹੋਰ ਕਿਸੇ ਜਾਤੀ ਨੂੰ ਨਹੀਂ ਔੜਦੀ। ਮਰਾਸੀ ਕਹਿੰਦਾ ਵੀ ਜਿਹੜਾ ਇਮਾਨਦਾਰ ਤੀ ਉਹਨੂੰ ਕਹਿੰਦਾ ਵੀ ਆ ਜਾ ਆਪਾਂ ਇੱਕ ਚੀਜ਼ ਲੈ ਕੇ ਆਉਣੀ ਆ, ਮੇਰੇ ਨਾਲ ਚੱਲੇਗਾ? ਕਹਿੰਦਾ ਵੀ ਵਗ ਚੱਲੂ। ਕਹਿੰਦਾ ਰਾਜੇ ਨੂੰ ਨਾ ਦੱਸੀ। ਉਹ ਕਹਿੰਦਾ ਵੀ ਠੀਕ ਆ, ਮੈਂ ਨਹੀਂ ਦੱਸਦਾ। ਚੱਲ ਵੀ ਲਿਆਏ। ਜਿਹੜੀ ਚੀਜ਼ ਤਾਂ ਉਹਨੇ ਕਿਹੜੀ ਲਿਆਉਣੀ ਤੀ, ਉਹਨੇ ਨਿਸ਼ਾਨੀ ਲਿਆਉਣੀ ਤੀ ਵੀ ਹਾਂ ਇਹ ਇਮਾਨਦਾਰ ਹੈ ਜਾਂ ਨਾ ਹੈ। ਉਹ ਦੂਜੇ ਦਿਨ ਰਾਜੇ ਨੂੰ ਕਹਿੰਦਾ ਰਾਜਨਾ, ਕਹਿੰਦਾ ਹਾਂ। ਕਹਿੰਦਾ ਤੂੰ ਕਿਹੜਾ ਇਮਾਨਦਾਰ ਹੈ, ਇਹਨੂੰ ਤਾਂ ਜਿੱਧਰ ਮਰਜ਼ੀ ਲੈ ਜਾ, ਆ ਦੇ ਮੈਂ ਚੀਜ਼ ਲਿਆ ਨਿਸ਼ਾਨੀ, ਇਹ ਮੇਰੇ ਨਾਲ ਹੈ। ਉਹਨੇ ਭਾਈ ਉਹਨੂੰ ਕਚਹਿਰੀ 'ਚ ਬੁਲਾ ਲਿਆ। ਉਹ ਕਹਿੰਦਾ ਜੀ ਹੁਣ ਜਦੋਂ ਨੌਕਰ ਰੱਖ ਲਿਆ, ਇਹ ਮੈਨੂੰ ਲੈ ਗਿਆ, ਮੈਨੂੰ ਤਾਂ ਜਾਣਾ ਪਿਆ, ਵੀ ਮੇਰਾ ਕੋਈ ਕਸੂਰ ਨਹੀਂ। ਤੇ ਇਤਨੇ ਭਾਈ ਝਗੜਾ ਆ ਗਿਆ ਔਰਤ ਦਾ ਬੰਦੇ ਦਾ ਆਪ ਦੀ। ਤੇ ਔਰਤ ਕਹਿੰਦੀ ਵੀ ਐਂ ਆ ਬਾਹਰ ਟਮਕਾ। ਰਾਜੇ ਨੇ ਸੋਚਿਆ ਵੀ ਜਿਹੜੇ ਤਾਂ ਸੱਪਾ ਪਾਉਂਦੀ ਆ ਬੁੜੀ ਇਹਦੇ ਉੱਤੇ ਬੰਦੇ ਤੇ। ਤੇ ਰਾਜਾ ਵਜ਼ੀਰ ਨਾਲ ਸਲਾਹ ਕਰਨ ਲੱਗ ਗਿਆ। ਕਹਿੰਦਾ ਵਜ਼ੀਰਾ ਪਿੰਡ ਦੇ ਵਿੱਚ ਕਿੰਨੇ ਕੁ ਬੰਦੇ ਬੁੜੀਆਂ ਹੋਣਗੀਆਂ, ਬੰਦੇ ਹੋਣਗੇ ਜਿਹੜੇ ਬੁੜੀਆਂ ਤੋਂ ਡਰਦੇ ਨੇ? ਉਹ ਕਹਿੰਦਾ ਜੀ ਹੋ ਸਕਦਾ ਵੀ ਅੱਧਾ ਪਿੰਡ ਡਰਦਾ ਹੋਵੇ। ਕਹਿੰਦਾ ਵੀ ਐਂ ਕਰ ਵੀ ਆਹ ਲੈ ਜਾ ਇੱਕ ਇੱਕ ਘੋੜੀ ਤੇ ਆਹ ਮੈਸਾਂ ਸਮਝ ਲੈ, ਤੇ ਆਹ ਲੈ ਜਾ ਇੱਕ ਆਂਡਾ, ਆਂਡਾ ਇੱਕ ਇੱਕ, ਜਿਹੜਾ ਤਾਂ ਬੁੜੀ ਤੋਂ ਡਰਦਾ ਹੋਇਆ ਸਮਝ ਲੈ ਉਹਨੂੰ ਤਾਂ ਆਂਡਾ ਦੇਣਾ, ਜਿਹੜਾ ਘੱਟ ਡਰਦਾ ਹੋਇਆ ਉਹਨੂੰ ਮੈਸ ਦੇਣੀ ਹੈ, ਜਿਹੜਾ ਜ਼ਮੀਨ ਨਾਲ ਡਰਦਾ ਉਹਨੂੰ ਘੋੜੀ ਦੇਣੀ ਹੈ। ਕਹਿੰਦਾ ਵੀ ਚੰਗਾ। ਪਿੰਡ ਦੇ ਵਿੱਚ ਵਗ ਗਏ ਭਾਈ, ਜਿਹਨੂੰ ਬੋਲ ਮਾਰਿਆ ਕਰਨ ਪਹਿਲੇ ਉਹ ਤਾਂ ਹੈ ਨਹੀਂ ਘਰੇ, ਕੀ ਗੱਲ ਆ, ਕਿਵੇਂ ਆਏ ਹੋ? ਉਹ ਭਾਈ ਆਂਡਾ ਫੜਾ ਦਿਆ ਕਰਨ, ਕਿਉਂ ਬੁੜੀ ਤੋਂ ਡਰਦਾ ਹੀ ਸੀ ਅਗਲਾ ਜਿਹੜਾ ਮੂਹਰੇ ਬੋਲਦਾ ਨਹੀਂ ਸੀ।
ਭਈ ਇੱਕ ਇਤਨੇ ਭਾਈ ਕੋਈ ਕਰੜਾ ਜਿਹਾ ਮਜਬੀ ਸਿੰਘ ਖੜਾ ਬਾਹਰ ਚ, ਉਹਨੂੰ ਕਹਿੰਦਾ ਵੀ ਬੁੜੀ ਤੋਂ ਡਰਦਾ ਤੂੰ ਘਰ ਵਾਲੀ ਤੋਂ? ਕਹਿੰਦਾ ਮੈਂ ਤਾਂ ਟੋਟੇ ਕਰ ਦੂੰ, ਮੈਂ ਨਹੀਂ ਬੋਲਣ ਹੁੰਦਾ, ਉਹ ਬੈਠੀ ਬਲੱਕ ਦਿਖਾ। ਉਹ ਕਹਿੰਦਾ ਫਿਰ ਐਂ ਕਰਾ ਚੱਕ ਮੈਸ। ਜਦੋਂ ਭਈ ਬਾਗੇ ਉਹ ਬੋਲਦੀ ਭੈਣ ਦਾ ਖਸਮਾ ਘੋੜੀ ਲੈ ਲੈਂਦਾ, ਮੈਂ ਇਸ ਕੋਲ ਲੈਤੀ ਤੇ ਘੋੜੀ ਲੈਂਦਾ ਨਾ। ਕਹਿੰਦਾ ਡਰ- ਲੜਦੀ ਕਿਉਂ ਐ, ਘੋੜੀ ਲਿਆਉਣੇ ਆਪਾਂ, ਇਹ ਕਿਹੜੀ ਗੱਲ ਹੈ। ਤੇ ਉਹ ਭਾਈ ਗਾਹਾਂ ਲੰਘੇ ਤੇ ਆਏ ਨਾ ਮੁੜਿਆ ਆ। ਉਹ ਕਹਿੰਦੀ ਜਾਂ ਤਾਂ ਮੈਂ ਐਸ ਮੋੜ ਕੇ ਆ ਘੋੜੀ ਲੈ ਕੇ ਆ। ਹੁਣ ਤਾਂ ਵੀ ਕਲੇਸ਼ ਪਾ ਲਿਆ ਘਰੇ ਬੁੜੀ ਨੇ। ਉਹ ਭਾਈ ਦੂਜੇ ਦਿਨ ਰਾਜੇ ਕੋਲੇ ਵਗ ਗਿਆ। ਕਹਿੰਦਾ ਜੀ ਤੁਸੀਂ ਮੈਨੂੰ ਮੈਸ ਦੇ, ਮੇਰੇ ਘਰ ਵਾਲੀ ਗਾਲਾਂ ਦੀ ਜਾਂਦੀ ਆ, ਮੈਨੂੰ ਘੋੜੀ ਦਿਓ ਨਾ। ਉਹ ਕਹਿੰਦਾ ਫਿਰ ਚੱਕ ਆਂਡਾ, ਜਦੋਂ ਘਰ ਵਾਲੀ ਲੜਦੀ ਆ ਤੇਰੀ। ਮੈਂ ਵੀ ਕੀ ਗੱਲ ਆ। ਵਜ਼ੀਰ ਨੇ ਸੋਚਿਆ ਵੀ ਮੇਰਾ ਸਾਲਾ ਏਡਾ ਪਿੰਡ ਆਪਾਂ ਗਾਹਤਾ ਜਰਾ, ਕਿਸੇ ਪਿੰਡ ਦੇ ਕੋਲੇ ਘੋੜੀ ਨਹੀਂ ਲੈਤੀ ਗਈ, ਵੀ ਆਪਾਂ ਰਾਜੇ ਨੂੰ ਵੀ ਨਾ ਪਰਤਾ ਕੇ ਦੇਖੀਏ ਵੀ ਰਾਜਾ ਵੀ ਘੋੜੀ ਵਾਲਾ ਹੈਗਾ ਕਿ ਨਾ। ਰਾਜੇ ਨੂੰ ਉਹ ਬੋਲਦਾ ਵਜ਼ੀਰ ਕਚਹਿਰੀ 'ਚ ਸੱਦ ਕੇ, ਕਹਿੰਦਾ ਜੀ ਇੱਕ ਗੱਲ ਕਹਾਂ? ਕਹਿੰਦਾ ਕਹੋ। ਕਹਿੰਦਾ ਹੁਣ ਇੱਥੇ ਕਿਹੜਾ ਕੋਈ ਬੁੜੀ ਤਾਂ ਹੈ ਨਹੀਂ, ਦੇਖ ਆਪਾਂ ਬੰਦੇ ਹੀ ਐ। ਕਹਿੰਦਾ ਹਾਂ। ਕਹਿੰਦਾ ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਸੋਹਣੀ ਸੁਨੱਖੀ ਔਰਤ ਰਹਿੰਦੀ ਹੈ, ਜੇ ਤੁਸੀਂ ਕਹੋ ਤੁਹਾਡੀ ਸ਼ਾਦੀ ਕਰਾਵਾਂ। ਕਹਿੰਦਾ ਚੁੱਪ ਕਰ ਜਾ, ਰਾਣੀ ਨੂੰ ਨਾ ਪਤਾ ਲੱਗ ਜੇ। ਕਹਿੰਦਾ ਲੈ- ਲਓ ਜੀ ਅੰਡਾ। ਕਹਿੰਦਾ ਕਿਉਂ? ਕਹਿੰਦਾ ਤੁਸੀਂ ਵੀ ਅੰਡੇ ਵਾਲੀ ਹੋ, ਤੂੰ ਲੋਕਾਂ ਨੂੰ ਕੀ ਪਤਾ ਲੱਗਾ ਤੂੰ ਵੀ ਅੰਡੇ ਵਾਲਾ ਹੈ। ਕਹਿੰਦਾ ਕਿਉਂ? ਕਹਿੰਦਾ ਜਨਾਨੀ ਤੋਂ ਤਾਂ ਤੂੰ ਵੀ ਡਰਦਾ ਹੈ, ਜਨਾਨੀ ਤੋਂ ਤਾਂ ਤੂੰ ਵੀ ਡਰਦਾ ਹੈ।
ਤੂੰ ਵੀ ਡਰਦਾ ਹੈਗਾ। ਹੂੰ।
ਉਹ ਕਹਿੰਦਾ ਵੀ ਮੈਂ ਡਰਦਾ ਨਹੀਂ, ਮੈਂ ਕਹਿੰਦਾ ਵੀ ਇਹ ਰੱਟ- ਰੰਡਾ ਪਾਉਣਗੀਆਂ। ਕਹਿੰਦਾ ਵੀ ਮੈਨੂੰ ਨਹੀਂ ਪਤਾ, ਤੈਂ ਪਰਜਾ ਦੇ ਸਾਹਮਣੇ ਕਿਹਾ ਵੀ ਰਾਣੀਆਂ ਨੂੰ ਨਾ ਪਤਾ ਲੱਗ ਜੀ। ਚੱਲ ਭਈ ਰਾਜਾ ਕਹਿੰਦਾ ਵੀ ਹਾਂ ਮੰਨਣ ਯੋਗ ਆ ਗੱਲ ਭਾਈ, ਮੈਨੂੰ ਵੀ ਆਂਡਾ ਫੜਾਓ। ਚੱਲ ਰਾਜੇ ਨੇ ਸੋਚਿਆ ਵੀ ਸਾਲਾ ਵਜ਼ੀਰ ਤਾਂ ਦੇਖੀਏ ਪਰਤਿਆ ਕੇ। ਉਹ ਕਹਿੰਦਾ ਵਜ਼ੀਰਾ, ਕਹਿੰਦਾ ਹਾਂ। ਕਹਿੰਦਾ ਅੱਜ ਆਪਾਂ ਇੱਕ ਅੱਜ ਸ਼ਿਕਾਰ ਖੇਡ ਕੇ ਆਉਣਾ, ਮੇਰੇ ਨਾਲ ਚੱਲ। ਕਹਿੰਦਾ ਜੀ ਚਲੋ। ਤੇ ਰਾਜੇ ਨੇ ਭਾਈ ਕਹਿੰਦਾ ਲੈ ਵੀ ਸ਼ਿਕਾਰ ਕਰੂੰ ਮੈਂ ਕੱਲਾ, ਤੂੰ ਆਪਦਾ ਪੈ ਜਾ ਇੱਥੇ ਆਰਾਮ ਨਾਲ, ਤੰਬੂ ਦਿੱਤਾ ਲਾ ਪੈ ਜਾ। ਕਹਿੰਦਾ ਵੀ ਸੱਤ ਵਚਨ। ਰਾਜੇ ਨੇ ਭਾਈ ਜੰਗਲ 'ਚ ਫਿਰਦਾ ਰਿਹਾ, ਫਿਰਦਾ ਰਿਹਾ, ਫਿਰਦਾ ਰਿਹਾ, ਉਹਨੂੰ ਕੋਈ ਮਰਿਆ ਜਾਨਵਰ ਤੇ ਆਇਆ ਭਾਈ ਰਾਜੇ ਨੂੰ। ਰਾਜਾ ਇਹੋ ਜਿਹਾ ਤੇ ਉਹ ਮਾਰਦਾ ਨਹੀਂ ਸੀਗਾ। ਉਹਨੇ ਮਰਿਆ ਜਾਨਵਰ ਕੱਪੜੇ 'ਚ ਬੰਨਿਆ, ਲਿਜਾ ਕੇ ਉਹਦੇ ਕੋਲੇ ਰੱਖਦਾ ਤੰਬੂ ਦੇ। ਕਹਿੰਦਾ ਲੈ ਵੀ ਐਂ ਕਰੀਂ ਵਜ਼ੀਰਾ, ਕਿਸੇ ਕੋਲੇ ਗੱਲ ਨਾ ਕਰੀਂ, ਸ਼ਿਕਾਰ ਮਾਰ ਲਿਆਂਦਾ ਮੈਂ, ਸ਼ਿਕਾਰ ਆਪਾਂ ਖਾ ਅੱਜ ਬਣਾਉਣਾ ਹੈ, ਬਣਾਵਾਂਗੇ ਜਾ ਕੇ ਮਹਿਲਾਂ 'ਚ, ਤੇ ਇਹਨੂੰ ਬਸ ਪਰਦੇ 'ਚ ਰੱਖੀ। ਕਹਿੰਦਾ ਵੀ ਠੀਕ ਹੈ ਸੱਤ ਬਚਨ ਜੀ। ਭਈ ਲਿਆਇਆ ਵਜ਼ੀਰ। ਤੇ ਹੁਣ ਰਾਜੇ ਨੇ ਕਾਹਨੂੰ ਖਾਣਾ ਤੇ ਜਦੋਂ ਅੱਗੇ ਨਹੀਂ ਦਿਖਾਦਾ ਕਿਤੇ। ਕਹਿੰਦਾ ਜੀ ਬਣਾਈਏ? ਕਹਿੰਦਾ ਨਾ ਨਾ ਹਜੇ ਨਹੀਂ ਬਣਾਉਣਾ, ਟਿਕਟ ਕਿਆ ਹੋ ਜਾਣ ਦੇ।
ਤੂੰ ਐਂ ਕਰ, ਕਹਿੰਦਾ ਵਜ਼ੀਰ ਨੂੰ, ਕਹਿੰਦਾ ਤੂੰ ਘਰੇ ਜਾਇਆ ਭਾਈ, ਸਮਝ ਲੈ, ਮੈਂ ਤੇਰੇ ਕੋਲੇ ਕੋਈ ਨੌਕਰ ਤੋਰੂੰਗਾ, ਜਦੋਂ ਟਾਈਮ ਹੋ ਗਿਆ ਉਦੋਂ ਆ ਜੀ। ਕਹਿੰਦਾ ਚੰਗਾ। ਤੇ ਉਹ ਭਈ ਵਜ਼ੀਰ ਮੂਹਰੇ ਵਗ ਗਿਆ ਲੈ ਕੇ ਘੋੜਾ ਆਪਦੇ ਘਰ ਨੂੰ, ਰਾਜਾ ਮਗਰ ਵਗ ਗਿਆ। ਜਾ ਕੇ ਭਈ ਵਜ਼ੀਰ ਆਪਦੇ ਘਰ ਵਾਲੀ ਨੂੰ ਬੋਲਦਾ, ਕਹਿੰਦਾ ਰਾਜੇ ਨੂੰ ਪਤਾ ਨਹੀਂ ਕਿੱਧਰੋਂ ਸ਼ੌਂਕ ਜਾਗਿਆ, ਅੱਗੇ ਕਿਤੇ ਇੰਨੇ ਸਾਲ ਹੋ ਗਏ ਕਹਿੰਦਾ ਸਾਨੂੰ ਰਹਿੰਦੇ ਨੂੰ, ਕਿਤੇ ਰਾਜੇ ਨੇ ਜਾਨਵਰ ਨਹੀਂ ਮਾਰਿਆ, ਕਹਿੰਦਾ ਕੱਲ੍ਹ ਮਾਰ ਕੇ ਲਿਆਂਦਾ ਜਾਨਵਰ ਤਾਂ, ਕਹਿੰਦਾ ਮੈਂ ਵੀ ਨਹੀਂ ਦੇਖੇ ਵੀ ਕੀ ਮਾਰਿਆ। ਕਹਿੰਦਾ ਕੱਪੜੇ 'ਚ ਲਪੇਟ ਕੇ ਮੈਨੂੰ ਫੜਾਤਾ, ਕਹਿੰਦਾ ਮੈਨੂੰ ਕਹਿੰਦਾ ਵੀ ਇਹਦਾ ਆਪਾਂ ਮਾਸ ਬਣਾਵਾਂਗੇ, ਮੀਟ ਵੀ ਮੀਟ ਖਾਵਾਂਗੇ। ਉਹ ਤਾਂ ਭਾਈ ਵਜ਼ੀਰ ਦੇ ਘਰ ਵਾਲੀ ਨੇ ਤਾਂ ਚੱਕ ਲਿਆ ਥਾਪਾ, ਕਹਿੰਦੀ ਹਾਂ ਹਾਂ ਤੈਂ ਕੋ ਚੱਕ ਕੇ ਲਿਆਂਦਾ। ਰਾਜੇ ਨੇ ਭਾਈ ਗੱਲਾਂ ਲਿਖੀ ਗਿਆ ਉਹਨਾਂ ਦੀਆਂ, ਜੋ ਜੋ ਬੋਲੇਗੀ ਲਿਖੀ ਗਿਆ। ਦੂਜੇ ਦਿਨ ਰਾਜੇ ਨੇ ਲਾ ਲਈ ਕਚਹਿਰੀ, ਕਹਿੰਦਾ ਵੀ ਜਾ ਕੇ ਅੰਡਾ ਲਿਓ ਚੱਕ ਕੇ। ਉਹਦਾ ਆਗਿਆਕਾਰੀ ਤੀ ਮੇਰੇ ਵਰਗਾ, ਕਹਿੰਦਾ ਹੁੰਦੇ ਤੀ ਵੀ ਇਮਾਨਦਾਰ ਤੀ। ਉਹਨੂੰ ਕਹਿੰਦਾ ਵੀ ਜਾ ਫਲਾਨਾ ਸੇ ਅੰਡਾ ਲਿਆ ਚੱਕ ਕੇ। ਕਹਿੰਦਾ ਜੀ ਸੱਤ ਵਚਨ ਲੈ ਆਇਆ। ਕਹਿੰਦਾ ਵੀ ਜਾਓ ਇੱਕ ਜਣਾ ਵਜ਼ੀਰ ਦੇ ਘਰ ਵਾਲੀ ਨੂੰ ਲੈ ਕੇ ਆਓ ਭਈ। ਵਜ਼ੀਰ ਦੇ ਘਰ ਵਾਲੀ ਸੱਦ ਲਈ। ਕਹਿੰਦਾ ਲੈ ਵਜ਼ੀਰਾ, ਤੂੰ ਮੈਨੂੰ ਆਂਡਾ ਫੜਾਉਂਦਾ ਤੀ, ਅੰਡੇ ਵਾਲਾ ਤੂੰ ਵੀ ਹੈ। ਕਹਿੰਦਾ ਕਿਵੇਂ? ਕਹਿੰਦਾ ਅੰਡੇ ਵਾਲਾ ਤੂੰ ਐ ਐ, ਤੂੰ ਜਦੋਂ ਰਾਤ ਜਾ ਕੇ ਤੇ ਗੱਲ ਕਰੀ ਐ, ਤੇਰੇ ਘਰ ਵਾਲੀ ਨੇ ਤੈਨੂੰ ਕਿਹਾ ਨਹੀਂ? ਆਰੇ ਤੇਰੀਆਂ ਉਹਦੀਆਂ ਗੱਲਾਂ ਲਿਖੀਆਂ ਹੋਈਆਂ ਵੀ ਜਿਹੜਾ ਇਹ ਕੁਛ ਬੋਲੀ ਆ ਉਹ। ਕਹਿੰਦਾ ਜੀ ਹਾਂ। ਕਹਿੰਦਾ ਫਿਰ ਪਵਾ ਝੋਲੀ ਆਂਡਾ। ਕਹਿੰਦਾ ਜੀ ਹਾਂ, ਸੱਤ ਵਚਨ। ਫਿਰ ਉਹ ਜਦੋਂ ਮੰਨ ਕੇ ਚੱਲ ਜਿਹੜਾ ਉਹ ਮੇਰੇ ਵਰਗਾ ਤੀ ਵਿਚਾਰਾ ਨਾਂ ਰੱਖਿਆ ਹੋਇਆ ਤੀ, ਉਹ ਕਹਿੰਦਾ ਜੀ ਸਾਰੇ ਆਂਡੇ ਵਾਲੇ ਨਹੀਂ ਹੁੰਦੇ। ਕਹਿੰਦਾ ਕਿਉਂ? ਕਈਆਂ ਨੂੰ ਮਜਬੂਰੀਆਂ ਹੁੰਦੀਆਂ ਨੇ। ਕਹਿੰਦਾ ਇਹ ਗੱਲ ਮੇਰੇ ਤੇ ਸਿੱਟੋ ਜੀ, ਮੈਂ ਨਿਰਣਾ ਲੈ ਕੇ ਦੂੰ ਤੁਹਾਨੂੰ ਆਂਡੇ ਦਾ। ਕਹਿੰਦਾ ਸੱਤ ਵਚਨ। ਉਹ ਭਾਈ ਦੂਜੇ ਦਿਨ ਤੀਜੇ ਦਿਨ ਪਿੰਡ 'ਚ ਫਿਰਿਆ ਕਰਿਆ ਕਰੇ, ਕਿਤੇ ਕੋਈ ਭੇਸ ਕਰ ਲਿਆ ਕਰੇ, ਕਿਤੇ ਕੋਈ ਕਰ ਲਿਆ ਕਰੇ। ਉਹ ਉਹਦੇ ਵਿੱਚੋਂ ਮੰਨ ਕੇ ਉਹਨੂੰ ਪੰਜ ਸੱਤ ਬੰਦੇ ਥੇ ਪਿੰਡ ਚੋਂ ਵੀ ਇਹ ਆਂਡੇ ਵਾਲੇ ਹੈ ਨਹੀਂ। ਉਹ ਕਹਿੰਦਾ ਰਾਜਨ, ਕਹਿੰਦਾ ਹਾਂ। ਕਹਿੰਦਾ ਮੈਂ ਫਲਾਨੇ ਫਲਾਨੇ ਬੰਦੇ ਨੂੰ ਕਚਹਿਰੀ 'ਚ ਬੁਲਾਉਣਾ ਚਾਹੁੰਦਾ। ਕਹਿੰਦਾ ਵੀ ਤੋਰ ਦਿਓ ਨੌਕਰ ਤੋਰ ਤੇ ਵੀ ਭਾਈ ਤੈਨੂੰ ਕਚਹਿਰੀ 'ਚ ਬੁਲਾਇਆ ਸਾਨੂੰ। ਉਹ ਕਹਿੰਦਾ ਵੀ, ਕਹਿੰਦਾ ਰਾਜਨ, ਕਹਿੰਦਾ ਹਾਂ। ਕਹਿੰਦਾ ਜਿਹੜੀ ਆਪਾਂ ਗੱਲ ਕਹਿੰਦੇ ਸੀ ਨਾ ਕਚਹਿਰੀ 'ਚ ਬੁਲਾਇਆ, ਕਹਿੰਦਾ ਇਹ ਐਂ ਬੁਲਾਇਆ ਤੂੰ ਕਹਿੰਦੀ ਵੀ ਹਰੇਕ ਆਂਡੇ ਵਾਲਾ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਕਹਿੰਦਾ ਕਿਵੇਂ? ਕਹਿੰਦਾ ਜਿਹੜੇ ਆਹ ਬੰਦਾ ਬੁਲਾਇਆ ਕਚਹਿਰੀ 'ਚ, ਇਹਨੇ ਇਹਦੇ ਘਰ ਵਾਲੀ ਤੋਂ ਕਬੀਲਦਾਰੀ ਦੇ ਵਿੱਚ ਟੂਮਾਂ ਵੇਚੀਆਂ ਨੇ, ਇਹਨੇ ਆਪਦੇ ਘਰ ਵਾਲੀ ਤੋਂ ਪੈਸੇ ਮੰਗਾਏ ਆਪਦੇ ਪੇਕਿਆਂ ਤੋਂ, ਇਹਨੇ ਆਹ ਫਲਾਨੀ ਚੀਜ਼ ਮੰਗਾਈ, ਇਹਨੇ ਮੈਂ ਐਸ ਮੰਗਾਈ, ਇਹਨੇ ਫਲਾਨੀ। ਕਹਿੰਦਾ ਮਜਬੂਰੀਆਂ ਤੀ ਉਹ ਟਾਈਮ ਦੇ ਵਿੱਚ ਜਿਹੜੇ ਟਾਈਮ ਤੂੰ ਆਂਡੇ ਵੰਡਦਾ ਤੀ।
ਉਹ ਕਹਿੰਦਾ ਅੱਛਾ, ਕਹਿੰਦਾ ਹਾਂ, ਕਹਿੰਦਾ ਪੁੱਛ ਲੈ ਇਹਨਾਂ ਨੂੰ, ਆ ਮਜਬੂਰੀਆਂ ਤੇ ਇਹ ਤਾਂ ਨਹੀਂ ਤੀ ਬੋਲ ਸਕਦੇ। ਕਹਿੰਦਾ ਬੰਦਾ ਹਰੇਕ ਬੁੜੀ ਦਾ ਕਨੂਡਾ ਹੈ,
ਹੂੰ
ਤਾਂ ਅੰਡਿਆਂ ਵਾਲਾ ਵੱਧਦਾ। ਕਹਿੰਦਾ ਟਾਈਮ ਪਏ ਤੋਂ ਤਾਂ ਕਹਿੰਦਾ ਅਗਲਾ ਹਰੇਕ ਡੰਗ ਚਲਾਉਂਦਾ, ਜੇ ਨਹੀਂ ਚਲਾਉਂਦਾ ਤਾਂ ਕਹਿ।
ਹੂੰ।
ਇਹਦਾ ਏਡੀ ਕਿਆ ਬਸ।